ਸਰ ਕੀ ਨਾਮ ਤੋਂ ਦਈ ਬਿੰਦਰ ਕੁਮਾਰ ਜੀ ਬਿੰਦਰ ਕੁਮਾਰ ਜੀ ਕੀ ਜਿਹਨਾਂ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦਾ ਕੀ ਮਾਮਲਾ ਸੀ ਅੱਛਾ ਕੀ ਗੱਲ ਕੀ ਹੋਈ ਇਹ ਇਹ ਸਾਨੂੰ 6:30 ਵਜੇ ਮੇਰੇ ਨਾ ਅੱਜ ਦਾ ਬ੍ਰਦਰ ਨੇ ਫੋਨ ਕੀਤਾ ਮਾਤਾ ਨੂੰ ਸਵੇਰ ਤੋਂ ਕਰਦਾ ਚੱਕਿਆ ਨਹੀਂ ਉਸਨੇ ਫਿਰ ਮੇਰੇ ਬੇਟੇ ਨੂੰ ਫੋਨ ਕੀਤਾ ਅੱਗੇ ਵੀ ਕਈ ਵਾਰੀ ਜਦੋਂ ਮਾਤਾ ਫੋਨ ਨਾ ਸੀ ਚੱਕਦੀ ਇਹਨਾਂ ਮੇਰੇ ਬੇਟੇ ਨੂੰ ਫੋਨ ਕਰ ਦਿੰਦਾ ਸੀਗਾ ਵੀ ਮਾਤਾ ਨਾਲ ਗੱਲ ਕਰਾ ਲਈ ਜਾ ਕੇ ਤੇ ਉਹਨੇ ਮੇਰੇ ਬੇਟੇ ਨੂੰ ਫੋਨ ਕੀਤਾ ਵੀ ਮਮਾ ਨਾਲ ਜਾ ਕੇ ਗੱਲ ਕਰਾਈ ਮਾਤਾ ਨਾਲ ਮੇਰਾ ਬੇਟਾ ਆਪਣੇ ਘਰ ਆਇਆ ਕਿਤੇ ਜਦੋਂ ਆ ਕੇ ਦੇਖਿਆ ਤੇ ਮਾਤਾ ਲੰਮੀ ਪਈ ਸੀਗੀ ਤੇ ਉਹ ਡਰ ਗਿਆ ਉਹਨੇ ਆਕੇ ਦਵਾ ਸਾਡਾ ਬਾਹਰ ਆਕੇ ਆਪਣੀ ਮੰਮੀ ਨੂੰ ਫੋਨ ਲਾਇਆ ਤੇ ਬੀਬੀ ਠੀਕ ਨਹੀਂ ਹੈਗੀ ਛੇਤੀ ਆ ਜਦੋਂ ਮਾਤਾ ਨੇ ਇਹ ਆਈ ਆ ਤੇ ਇਨੀ ਮੈਨੂੰ ਫੋਨ ਕਰ ਦਿੱਤਾ ਮੈਨੂੰ ਕਹਿੰਦੇ ਤੂੰ ਕਿੱਥੇ ਆ ਮੈਂ ਕਿਹਾ ਮੈਂ ਕਿਸੇ ਦੇ ਘਰ ਝਗੜਾ ਹੋਇਆ ਮੈਂ ਉੱਥੇ ਆ ਇਹ ਕਹਿੰਦੇ ਬੀਬੀ ਠੀਕ ਨਹੀਂ ਹੈਗੀ ਵੀ ਤੂੰ ਛੇਤੀ ਆ ਜਦੋਂ ਮੈਂ ਆਕੇ ਦੇਖਿਆ ਤੇ ਮਾਤਾ ਦੀ ਡੈਥ ਹੋ ਚੁੱਕੀ ਹੋਈ ਇੱਥੇ ਸੀਗੀ ਭਾਈ ਆਕੜੇ ਹੋਈ ਸੀ ਤੇ ਇੱਥੇ ਮੂੰਹ ਚ ਖੂਨ ਆ ਰਿਹਾ ਸੀ ਨੱਕ ਚ ਖੂਨ ਆਉਂਦਾ ਸੀ ਤੇ ਇੱਥੇ ਇੱਥੇ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ ਇਹਦੇ ਗਾਲਚ ਵੀ ਲੱਗੀਆਂ ਹੋਈਆਂ ਸੀ ਕੀ ਲੱਗਦਾ ਕੀ ਲੱਗਦਾ ਤੁਹਾਨੂੰ ਲੱਗਦਾ ਮੌਕਾ ਦੇਖੀ ਜੀ ਉਹਦਾ ਕਤਲ ਹੋਇਆ ਮਾਰਡਰ ਹੋਇਆਗਾ ਹਾਂਜੀ ਮਾਰਡਰ ਹੋਇਆ ਜੀ ਕਿਸੇ ਦਾ ਸ਼ੱਕ ਲੱਗਦਾ ਤੁਹਾਨੂੰ ਸ਼ੱਕ ਤਾਂ ਦੇਖੋ ਜੀ ਹੁਣ ਕੀ ਕੀ ਕਹਿ ਸਕਦੇ ਬਸ ਇੱਕ ਦਸੀ ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਘਰ ਦੇ ਵਿੱਚ ਸਮਾਨ ਵੀ ਵਿਖਰਿਆ ਹੋਇਆ ਹੈ ਹਾਂਜੀ ਘਰ ਤੁਸੀਂ ਦੇਖ ਸਕਦੇ ਹੋ ਵਿਜ਼ਿਟ ਕਰੋ ਸਾਰਾ ਜਿੰਦੇ ਭੱਜੇਵਾਲ ਮਾਰੀਆਂ ਦੇ ਸਾਰੇ ਘਰੋਂ ਸਾਰੀ ਚੋਰੀ ਹੋਈ ਹੈ ਸਾਰਾ ਸਮਾਨ ਹੋ ਗਿਆ ਸਮਾਨ ਤਾਂ ਦੀ ਮੇਰੀ ਪਰਚਾਈ ਦਰ ਸਕਦੀ ਕਿਉਂਕਿ ਸਮਾ ਘਾ ਰੋਦਾ ਜਾਂ ਅੱਛਾ ਜੀ ਅੱਛਾ ਸੋਨਾ ਹੈ ਇਹਨਾਂ ਸੋਨਾ 35 ਰੁਪਏ ਦਾ ਨਕਦੀ ਵੀ ਸੀ ਨਕਦੀ ਸੀਗੀ ਪੀਜੀ ਚੱਲਦਾ ਪਿਆ ਸੀ ਬਾਅਦ ਕੰਮ ਸਾਡਾ ਕਨਫਰਮੇਸ਼ਨ ਦਾ ਜਾਂਦਾ ਪਿਆ ਸੀ ਸਰਪਸਾ ਕਿ ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਸਾਰੀ ਸਾਨੂੰ 11 ਵਜੇ ਪਤਾ ਲੱਗਾ ਜੀ ਅੱਛਾ 11 ਜੀ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਤਾਂ ਫਿਰ ਜਦੋਂ ਸਾਨੂੰ ਇਹ ਸਾਡੀ ਭੁਜਾਈ ਮੈਂ ਪਰ ਦਵਾ ਸਾਡ ਆਪਣੇ ਬ੍ਰਦਰਾਂ ਨੂੰ ਫੋਨ ਕੀਤਾ ਭੁਜਾਈ ਨੂੰ ਫੋਨ ਕੀਤਾ ਤੇ ਜਦੋਂ ਫਿਰ ਉਹਨੇ ਮੇਰੀ ਭੁਜਾਈ ਨਾਲ ਕੇ ਦੇਖਿਆ ਫਿਰ ਅਸੀਂ ਉਹਨੇ ਰੌਲਾ ਪਾਇਆ ਵੀ ਆ ਤੇ ਇੱਥੇ ਤਾਂ ਸਾਰਾ ਕੁਝ ਜਿੰਦੇ ਟੁੱਟੇ ਹੋਏ ਆ ਸਾਰਾ ਕੁਝ ਹੈ ਸਮਸੇ کافی ਨੰਗਾ ਬਲਾ ਘਰ ਹੈਗਾ ਬੜਾ ਘਰ ਬੜਾ ਸੇਫਟੀ ਆ ਕੀ ਲੱਗਦਾ ਤੁਹਾਨੂੰ ਇਹ ਇਹ ਹੁਣ ਅਸੀਂ ਕੀ ਕਹਿ ਸਕਦੇ ਆ ਜੀ ਇਹਦੇ ਜਦ ਮੇਰੀ ਮਾਤਾ ਦੇ ਨਾਲ ਇਹ ਤਾਂ ਹੋ ਸਕਦਾ ਅਸੀਂ ਮੌਜੂਦਾ ਸਰਪੰਚਾ ਮੇਰੀ ਬਾਬੇ ਸਾਹਿਬ ਸਾਨੂੰ ਵੀ ਖਤਰਾ ਆ ਸਾਨੂੰ ਵੀ ਖਤਰਾ ਅਸੀਂ ਵੀ ਸੇਫ ਨਹੀਂ ਹਾਂ ਕੁਝ ਮਾਤਾ ਦੇ ਵੀ ਸੋਨਾ ਵਗੈਰਾ ਪਾਇਆ ਸੀ ਹਾਂਜੀ ਪਾਇਆ ਸੀ ਸੋਨਾ ਪਾਇਆ ਹਾਂਜੀ ਉਹ ਵੀ ਗਿਆ ਪਾਜੀ ਚੈਨੀਆਂ ਪੈ ਜਿਹੜੇ ਜਿਹੜੇ ਕਮਰੇ ਚ ਮਾਤਾ ਪਈ ਸੀ ਏਸੇ ਕਮਰੇ ਸੌਂਦੇ ਸੀ ਕਿ ਉਹ ਨਹੀਂ ਇੱਥੇ ਨਹੀਂ ਸੌਂਦੇ ਦੂਸਰੇ ਕਮਰੇ ਚ ਐਲਸੀਡੀ ਵਾਲੀ ਦੂਜੇ ਕਮਰੇ ਚ ਸੌਂਦੇ ਇੱਕ ਰਸੋਈ ਦੇ ਵਿੱਚ ਸਮਾਨ ਵੀ ਪਿਆ ਸੀ ਕੀ ਲੱਗਦਾ ਤੁਹਾਨੂੰ ਜਿਹੜਾ ਸੋਈ ਮਠਿਆ ਵਗੈਰਾ ਪਿਆ ਸੀ ਜਦੋਂ ਅਸੀਂ ਆ ਕੇ ਦੇਖਿਆ ਉਸ ਉਸ ਵੇਲੇ ਉਸ ਟੇਬਲ ਦੇ ਉੱਤੇ ਜਿੱਥੇ ਮਾਤਾ ਦੀ ਡੈਥ ਹੋਈ ਪਈ ਸੀਗੀ ਉੱਥੇ ਇੱਕ ਪਲੇਟ ਦੇ ਵਿੱਚ ਉਹ ਗੁਲਾਬ ਰਸਗੁੱਲੇ ਇੱਕ ਪਲੇਟ ਵਿੱਚ ਬ ਇਹ ਆਪਣੀ ਸੀ ਕਿਤੇ ਲੱਗਦਾ ਬੰਦੇ ਲੈ ਕੇ ਆਏ ਨਹੀਂ ਇਹਦਾ ਨਹੀਂ ਪਤਾ ਸਾਨੂੰ ਕੀ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਾਰਵਾਈ ਦੀ ਮੰਗ ਮੰਗਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜੇ ਦੋਚੀ ਆ ਉਹਨਾਂ ਨੂੰ ਫੜਿਆ ਜਾਵੇ ਬਾਕੀ ਅਸੀਂ ਇਸ ਤਰ੍ਹਾਂ ਆ ਜੀ ਜਿੰਨਾਂ ਚਿਰ ਦੋਚੀ ਨਹੀਂ ਫੜਨਦੇ ਉਹਨਾਂ ਦੇ ਅਸੀਂ ਸਰਕਾਰ ਨਹੀਂ ਕਰਨਾ ਹੈਗਾ ਜੀ ਸਾਨੂੰ ਪਤਾ ਲੱਗਿਆ ਨਾ ਕਿ ਮਾਰਡਰ ਹੋਇਆ ਕਿੰਨਾ ਕਿੱਦਾਂ ਹੋਇਆ ਕੀ ਕੀਤਾ ਹੈਗਾ ਕინੇ ਕੀਤਾ ਹੈਗਾ ਸਾਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਕੱਲੂ ਸਾਡੀ ਮਾਤਾ ਅੱਜ ਸਾਡੀ ਮਾਤਾ ਨੂੰ ਕੱਲੂ ਮੇਰਾ ਪਰਿਵਾਰ ਆ ਮੇਰੀ ਬਾਈਪਾ ਮੇਰੇ ਬੱਚੇ ਜਾਂਦੇ ਸਕੂਲ ਪਿੰਡ ਪਿੰਡ ਸਾਰਾ ਉਸ ਘਰ ਦੇ ਵਿੱਚ ਮਾਤਾ ਜੀ ਇਕੱਲੇ ਰਹਿੰਦੇ ਸੀ ਹਾਂਜੀ ਇਕੱਲੇ ਰਹਿੰਦੇ ਸੀ ਤੇ ਪੀਜੀ ਵੀ ਹੈਗਾ ਜੀ ਨੇ ਬੱਚੇ ਉੱਪਰ ਦੋ ਰਹਿੰਦੇ ਸਗੇ ਜੀ ਉੱਪਰ ਦੋ ਪਤੀ ਜੀ ਮੱਜਲ ਤੇ ਰਹਿੰਦੇ ਸਗੇ ਕੀ ਮੰਗਲਾ ਸਾਰਾ ਹੁਣ ਤੱਕ ਹਾਂਜੀ ਸਾਨੂੰ ਰੌਂਡ 1 ਵਜੇ ਦੇ ਆਸ-ਪਾਸ ਸਾੜੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਗਿੰਦਰ ਸਿੰਘ ਨੇ ਕਿ ਜੇ ਉਹਨਾਂ ਨੇ ਮਦਰ ਹੈ ਜਿਹੜੇ ਇਹ ਘਰ ਦੇ ਵਿੱਚੋਂ ਨਾਲ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਕੋਈ ਸੋਨੇ ਦੇ ਆਰਨਮੈਂਟਸ ਤੇ ਕੁਝ ਹੋਰ ਵੈਲਿਊਏਬਲ ਜਿਹੜੇ ਚੋਰੀ ਹੋ ਗਏ। ਇਮੇਡੀਏਟਲੀ ਜੇਸੀ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਜੀਐਸ ਸਾਹਿਬ ਦੇ ਨਾਲ ਔਰ ਸਾਰੀ ਵੈਰੀਫਾਈ ਕਰ ਰਹੀ ਹੈ। ਬਾਡੀ ਨੂੰ ਫੋਰ ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਤੇ ਜਿੱਤਿਆ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ। ਮੈਮ ਘਰ ਦੇ ਵਿੱਚੋਂ ਸਾਹਮਣੇ ਆਇਆ ਕੁਝ ਕੀ ਚੋਰੀ ਹੋਇਆ ਕੁਝ ਹਾਂਜੀ ਪਰਿਵਾਰ ਦੇ ਕਹਿਣ ਮੁਤਾਬਿਕ ਜਿਹੋ ਹੇ ਤੱਕ ਦੱਸਿਆ ਉਹਨਾਂ ਦੇ ਕੋਲ ਟੂਰ ਟੂਰਨਾਮੈਂਟ ਤੇ ਕੁਝ ਫੈਸਲੇ ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾ ਸੂਟਾ ਕੀ ਹੋਉਂਦੀਆਂ ਸੀ ਬੋਡੀ ਬਿਜ਼ੀ ਸੀ ਐਸ ਜੀ ਐਗਜ਼ਾਮੀਨੇਸ਼ਨ ਤੋਂ ਆਮਾਕੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ ਉਸ ਹਿਸਾਬ ਦੇ ਨਾਲ ਅਕੋਰਡਿੰਗਲੀ ਮੈਡਮ ਸੀ ਸਿਟਿੰਗ ਨਹੀਂ ਹੈ ਕੋਈ ਵੱਡਾ ਘਟਨਾ ਹੈ ਮੈਡਮ ਸਾਨੂੰ ਜੀ ਕੋਈ 11 ਵਜੇ ਸਾਨੂੰ 1 ਵਜੇ ਦੀ ਇਨਫੋਰਮੇਸ਼ਨ ਹੈ ਪਰਿਵਾਰ ਨੂੰ 11 ਵਜੇ ਆ ਕੇ ਪਤਾ ਲੱਗਿਆ ਸਾੜੇ 2-3 ਨਾ ਇਨਫੋਰਮੇਸ਼ਨ ਇੱਕ ਵੇਲੇ ਆਸ-ਪਾਸ ਦਿੱਤੀ ਹੈਗੀ ਤੇ ਮੈਮ ਜੇ ਤੁਸੀਂ ਮੌਕੇ 'ਤੇ ਹੈ ਬੋਡੀ ਕੇਸ ਕੰਡੀਸ਼ਨ ਚ ਪਈ ਸੀ ਕੀ ਲੱਗਦਾ ਸਮਝ ਕੇ ਅਕਚੁਅਲੀ ਪਰਿਵਾਰ ਨੂੰ ਪਹਿਲਾਂ ਇਹ ਲੱਗਿਆ ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਆ ਗਿਆ ਹੋਵੇ ਇਸ ਕਰਕੇ ਉਹਨਾਂ ਨੇ ਬੋਡੀ ਮੂਵ ਕਰ ਦਿੱਤੀ ਹੋਈ ਹੈ ਕੋਈ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ ਨਹੀਂ ਹਾਜੀ ਨਹੀਂ ਅਸੀਂ ਜਿਪਿਊਟ ਕਰ ਰਹੀ ਹੈ ਟੀਮ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਟੀਮ ਨੇ ਮਤਾਈ ਨਾਮ ਕੀ ਹੈ ਤੇ ਪੂਰਾ ਨਾਮ ਪਿਆਰੀ ਹੈ ਜੀ ਇਹਨਾਂ ਦਾ ਨਾਮ ਔਰ ਲਗਭਗ 25 ਸਾਲ ਦੀ ਜਨਮ ਦਿਨ ਹੈ ਇਹ ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ ਮੈਡ ਮੈਡ ਬੋਡੀ ਤੋਂ ਕੀ ਲੱਗ ਰਿਹਾ ਕਿਹੜੀ ਚੀਨਨ ਵਾਰ ਕੀਤਾ ਗਿਆ ਜਾਂ ਕਿੰਨੇ ਕੰਮ ਸੀ ਇਹ ਬੋਡੀ ਦੀ ਇੱਥੇ ਐਗਜ਼ਾਮੀਨੇਸ਼ਨ ਹੈ ਮੈਡੀਕਲ ਐਗਜ਼ਾਮੀਨੇਸ਼ਨ ਹੈ ਸਿਵਲ ਹਸਪੀਟਲ ਬੋਡੀ ਪੀਸ ਇੱਥੇ ਹੈ ਬੋਡੀ ਐਗਜ਼ਾਮੀਨੇਸ਼ਨ ਤੋਂ ਹੀ ਲੱਗ ਮੈਮ ਇੱਕ ਸੋਈ ਦੇ ਵਿੱਚ ਕਾਫੀ ਮਤਲਬ ਜਿਦਾ ਮਠਾਈ ਵਗੈਰਾ ਕੋ ਲੱਗਦਾ ਕੋਈ ਇਦਾਂ ਦਾ ਕੁਝ ਖਾ ਆ ਕੇ ਹਾਂਜੀ ਉਹ ਵੀ ਪਰਮਾਰਥ ਦੱਸਣ ਨੂੰ ਤਾਂ ਵੀ ਜਿਹੜੀ ਮਠਾਈ ਸੀ ਵੀ ਉਹ ਕਮਰੇ ਚ ਪਈ ਸੀ ਮਰੇਲਾ ਨੇ ਚੱਕ ਕੇ ਕਿਚਨ ਦੇ ਵਿੱਚ ਰੱਖੀ ਹੈ ਸੋ ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ ਸੋ ਸਾਰੀ ਐਗਜ਼ਾਮੀਨੇਸ਼ਨ ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹਾਂ ਕਿ ਮੈਂ ਪਰਿਵਾਰ ਕੋ ਮੈਂਬਰ ਕੌਣ ਕੌਣ ਇਸ ਘਰ ਦੇ ਵਿੱਚ ਹੈਗਾ ਇਹ ਇਹਨਾਂ ਦੀ ਜੀ ਕਿਨੂ ਹੈ ਪਰ ਉਹ ਵਿਕੇ ਪਰਿਵਾਰ ਲਈ ਹੋਈ ਸੀਗੀ ਔਰ ਇਹਨਾਂ ਦੇ ਕੁਝ ਪੀਜੀ ਚ ਲੜਕੇ ਵੀ ਰਹਿੰਦੇ ਹੈਗੇ ਤੇ ਇਹਨਾਂ ਦਾ ਜਿਹੜਾ ਆਪ ਦਾ ਬੱਚਾ ਉਹ ਥੋੜਾ ਹਟਮਾ ਰਹਿੰਦਾ ਹੈ ਪਿੰਡ ਦੇ ਵਿੱਚ ਹੀ ਹੈ ਪਰ ਮਾਤਾ ਇਹ ਅਦਰਵਾਈਜ਼ ਪਰਵਾਦ ਵਿੱਚ ਉਹ ਇਕੱਲੇ ਸੀਗੇ ਪੀਜੀ ਦੇ ਵਿੱਚ ਬੱਚੇ ਕਿੰਨੇ ਰਹਿੰਦੇ ਇੱਥੇ ਚਾਰ ਨਹੀਂ ਜੀ ਸਾਰੇ ਲੋਕ ਕਰ ਰਹੇ ਨੇ ਕਿ ਕੀ ਕਾਰਵਾਈ ਕੀਤੀ ਹੈ ਗਈ ਹੈ ਬਸ ਇਹ ਬਿਆਨ ਲੈਣੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ ਉਹ ਦੀ ਬਾਡੀ ਜੀ ਕਰੇਗਾ Thank you.